ਸਾਤਿ ਸ੍ਰੀ ਅਕਾਲ ਜੋ ਪੰਜਾਬ ਵਿੱਚ ਪਣਾ ਵਰਤਿਆਗਾ ਇਸਦਾ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ ਮੈਂ ਵੀ ਪੰਜਾਬ ਵਿੱਚੋਂ ਹੀ ਮੁੰਬਈ ਆਈ ਆ ਪੰਜਾਬ ਦੇ ਵਿੱਚ ਮੇਰੇ ਭਰਾ ਵੀ ਰਹਿੰਦੇ ਨੇ ਮੈਂ ਪੰਜਾਬ ਫਰਦਾਸਪੁਰ ਜ਼ਿਲ੍ਹੇ ਵਿੱਚੋਂ ਮੁੰਬਈ ਆਈ ਹਾਂ ਮੇਰੇ ਭਰਾਵਾਂ ਨਾਲ ਦਿੱਲੀ ਵਿੱਚ ਜੀਦਾਂਪਤ ਹੋ ਰਹੀ ਹੈ ਹਾਰਦਿਕ ਦੁੱਖ ਹੈ ਪੰਜਾਬ ਦੇ ਜੋ ਵੀ ਭਣ ਵਰਤੇ ਉਹ ਆ ਹਾਰ ਦੇ ਦੁਖ ਹੈ ਪਰ ਕੁਦਰਤ ਦੇ ਜੀ ਕੇ ਸਦਾ ਜੋਰ ਨਹੀਂ ਅਸੀਂ ਅਰਦਾਸ ਕਰ ਰਹੇ ਆ ਕਿ ਮਾਲਕ ਮਿਹਰ ਕਰੇ ਔਰ ਜਿਹੜੇ ਵੀ ਜਿਹੜੇ ਵੀ ਮਾਲਕ ਦੇ ਬੰਦੇ ਨੇ ਗੁਰੂਆਂ ਜਿਹੜੀਆਂ ਸੇਵਾ ਕਰ ਰਿਆ ਨੇ ਮਾਲਕ ਉਹਨਾਂ ਤੇ ਮਿਹਰ ਕਰੇ ਉਹਨਾਂ ਦਾ ਮੈਂ ਧੰਨਵਾਦ ਕਰਦੀ ਆ ਉਹਨਾਂ ਮਹਾਨ ਵਿਚਾਰਗੀਆਂ ਕਲਾਚ ਰੱਖੇ ਜਿਨ੍ਹਾਂ ਦੇ ਇਦਾਂ ਦੇ ਨੇਕ ਵਿਚਾਰ ਨੇ ਜਿਹੜੀਆਂ ਰੂਹਾਂ ਸੇਵਾ ਵਿੱਚ ਖੜੀਆਂ ਨੇ ਮਾਲਕੁਮਾ ਤੇ ਬਹੁਤ ਮੇਰ ਰੱਖੇ ਮੈਂ ਤੈਹ ਦਿਲ ਤੋਂ ਉਹਨਾਂ ਦਾ ਸ਼ੁਕਰਾਨਾ ਕਰਦੀ ਆਂ ਔਰ ਮੇਰਤ ਵੀ ਜੋ ਸਕਦੀ ਮੈਂ ਸੇਵਾ ਭੇਜੀ ਉਹਨਾਂ ਲਈ ਔਰ ਹਮੇਸ਼ਾ ਮੈਂ ਸੇਵਾ ਲਈ ਖੜੀ ਰਹਿਣੀ ਆਂ ਔਰ ਖੜੀ ਰਵਾਂਗੀ ਕਿਉਂਕਿ ਮੇਰਾ ਵੀ ਜਨਮ ਪੰਜਾਬ ਤੋਂ ਹੀ ਹੋਇਆ ਹੈ 사 u c h a